ਟਿੱਪਰ ਦੇ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਡਿੱਗਿਆ ਰੋਡ ਦੇ ਉੱਤੇ, ਇੱਕ ਸਾਈਡ ਤੇ ਆ ਕੇ ਡਿੱਗਿਆ ਵਾ। ਕਿ ਇਹ ਸਾਰਾ ਜਿੰਨਾ ਵੀ ਸੇਫਟੀ ਵਾਸਤੇ ਲਗਾਏ ਗਈ ਹੋਈਆਂ ਜਾਲੀਆਂ ਸੀਗੀਆਂ, ਉਹ ਵੀ ਤੱਕ ਟੁੱਟ ਚੁੱਕੀਆਂ ਹੋਈਆਂ ਨੇ। ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ।
ਬੱਸ ਫੈਟ ਮਾਰ ਗਈ ਜੀ ਸਵੇਰੇ।
ਬਸ ਬੱਸ ਫੇਟ ਮਾਰ ਗਈ।
ਬੱਸ ਬੱਸ ਇਹਨਾਂ ਨੇ ਕੱਟ ਮਾਰ ਕੇ ਚੱਲ ਗਈ ਜੀ ਡਰਾਈਵਰ ਨੂੰ ਤੇ ਇਹ ਸਹੀ ਗੱਲ।
ਹਾਂ,
ਭਾਜੀ, ਮੈਂ ਆ ਰਿਹਾ ਸੀ ਸਵੇਰੇ ਫਿਲੌਰ ਵੱਲ ਤੋਂ।
ਹਾਂਜੀ,
ਜਦੋਂ ਮੈਂ ਇੱਥੇ ਆਇਆ ਨਾ, ਮੈਂ ਇੱਧਰ ਕੱਟ ਤੋਂ ਮੁੜਨਾ ਸੀ ਤੇ ਬੱਸ ਵਾਲਾ ਡਰਾਈਵਰ ਸਾਈਡ ਤੋਂ ਆ ਕੇ ਨਾ ਮੇਰੀ ਸਾਈਡ ਦਬਾ ਗਿਆ।
ਸਾਈਡ ਦਬਾ ਗਿਆ,
ਹਾਂਜੀ, ਮੈਂ ਆਪਣੀ ਬਚਾਅ ਕਰਨ ਲਈ ਗੱਡੀ ਕਨੈਕਟ ਸਾਈਡ ਕੱਟੀ, ਗੱਡੀ ਪਾਸ ਮੁੜ ਕੇ ਕੰਟਰੋਲ ਨਹੀਂ ਨਹੀਂ ਬਚਾ ਆਈ।
ਤੁਹਾਡੇ ਤਾਂ ਨਹੀਂ ਲੱਗੀ?
ਤਾਂ ਲੱਗੇ ਹੋਏ ਆ ਭਾਜੀ, ਸਵੇਰ ਦੇ ਲੱਗੇ ਆ।
ਹਾਂ
ਆ ਜੇਸੀਬੀ ਦੇਖ ਲਓ, ਸਾਰਾ ਕਲੀਅਰ ਆ। ਬਾਕੀ ਮੈਨੂੰ ਤਾਂ ਟ੍ਰੈਫਿਕ ਦੀ ਪਰੇਸ਼ਾਨੀ ਹੁੰਦੀ ਆ, ਹੋਰ ਤਾਂ ਕੋਈ ਨਹੀਂ ਆ।
ਹੂੰ
ਟ੍ਰੈਫਿਕ ਦੇਖ ਕੇ ਆਪਾਂ ਚੱਲਣਾ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਹਾਈਵੇ ਦੇ ਉੱਤੇ ਖੜੇ ਹੋਏ ਆ, ਐਨ ਐਚ ਪਚਾਨਵੇਂ ਦੇ ਉੱਤੇ ਖੜੇ ਹੋਏ ਆ, ਜਿਹੜਾ ਲਾਡੋਵਾਲ ਤੋਂ Ludhiana ਜਾਂਦਾ, ਨਵੀਂ ਦਿੱਲੀ ਜਾਂਦਾ ਵਾ। ਲੇਕਿਨ ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਇੱਕ ਟਿੱਪਰ ਜਿਹੜਾ ਹੈਗਾ ਡਿੱਗਿਆ ਹੋਇਆ ਵਾ। ਟਿੱਪਰ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਿਹੜਾ ਟਿੱਪਰ ਇੱਥੇ ਡਿੱਗਿਆ ਹੋਇਆ। ਟਿੱਪਰ ਇਸ ਕਰਕੇ ਇਹ ਡਿੱਗਿਆ, ਤੁਸੀਂ ਦੇਖ ਸਕਦੇ ਹੋ, ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਇਹ ਸਾਰੀ ਦੀ ਸਾਰੀ ਰੈਲਿੰਗ ਜਿਹੜੀ ਹੈ ਤੋੜੀ ਗਈ, ਤੋੜ ਦਿੱਤੀ ਗਈ ਹੋਈ ਹੈ। ਇਹ ਜੋ ਡਰੇਨ ਬਾਰਡਰ ਜਾਲੀ ਸੀਗੀ, ਉਹ ਵੀ ਟੁੱਟ ਚੁੱਕੀ ਹੋਈ ਹੈ। ਟਿੱਪਰ ਦੇ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਡਿੱਗਿਆ ਰੋਡ ਦੇ ਉੱਤੇ, ਇੱਕ ਸਾਈਡ ਤੇ ਆ ਕੇ ਡਿੱਗਿਆ ਵਾ। ਕਿ ਇਹ ਸਾਰਾ ਜਿੰਨਾ ਵੀ ਸੇਫਟੀ ਵਾਸਤੇ ਲਗਾਏ ਗਈ ਹੋਈਆਂ ਜਾਲੀਆਂ ਸੀਗੀਆਂ, ਉਹ ਵੀ ਤੱਕ ਟੁੱਟ ਚੁੱਕੀਆਂ ਹੋਈਆਂ ਨੇ। ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ। ਟਿੱਪਰ ਕਿੰਨੀ ਦੱਬ ਕੇ ਡਿੱਗਿਆ ਹੋਊਗਾ ਕਿ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਟਿੱਪਰ ਦੀ ਕਮਾਣੀਆਂ ਕਮੂਣੀਆਂ, ਟਾਇਰ ਟੂਰ ਸਭ ਟੁੱਟ ਗਏ। ਇਹ ਨੈਸ਼ਨਲ ਹਾਈਵੇ ਦੇ ਉੱਤੇ ਆ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਆਖਰ ਕੀ ਟਿੱਪਰ ਵਾਲੇ ਨੂੰ ਨੀਂਦ ਆ ਗਈ ਆ। ਇਹ ਤਸਵੀਰ ਇਸ ਕਰਕੇ ਵੀ ਦਿਖਾਣੀ ਜ਼ਰੂਰੀ ਹੈ ਕਿ ਇਹ ਟਿੱਪਰ ਜਿਹੜਾ ਕਿਸ ਤਰ੍ਹਾਂ ਡਿੱਗਿਆ ਹੋਇਆ ਵਾ, ਤੁਸੀਂ ਆਪ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਦੀਆਂ ਜਿਹੜੀਆਂ ਏਅਰ ਹੁੰਦੀ ਹੈ, ਜਿਹੜੀ ਟੈਂਕੀ, ਇਹ ਟੈਂਕੀ ਹੁੰਦੀ, ਉਹ ਵੀ ਟੁੱਟ ਚੁੱਕੀ ਹੋਈ ਹੈ। ਇਹ ਤਸਵੀਰ ਹੈ ਕਿ ਇੱਥੇ ਇੱਕ ਕ੍ਰੇਨ ਜਿਹੜੀ ਲੱਗੀ ਹੋਈ ਸੀਗੀ, ਉਹ ਉਹਨੂੰ ਚੱਕਣ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਸੀਗੀ, ਲੇਕਿਨ ਟਿੱਪਰ ਦੇ ਮਾਲਕ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਟਿੱਪਰ ਚਲਾ ਰਹੇ ਸੀਗੇ। ਇਹ ਹਾਲਾਤ ਨੇ, ਦੇਖ ਸਕਦੇ ਹੋ, ਕ੍ਰਸ਼ਰ ਵਿੱਚ ਭਰਿਆ ਹੋਇਆ ਸੀ ਪੂਰਾ, ਕ੍ਰਸ਼ਰ ਨਾਲ ਭਰ ਕੇ ਜੇ ਟਿੱਪਰ ਆ ਰਿਹਾ ਸੀਗਾ, ਉਹ ਤਸਵੀਰ ਦਿਖਾਈ ਜਾ ਰਹੀ ਤੁਹਾਨੂੰ। ਇਹ ਉਹ ਤਸਵੀਰ ਹੈ ਕਿ ਨੈਸ਼ਨਲ ਹਾਈਵੇ ਹੁਣ ਕਿੱਥੇ ਹੈ।
ਮੇਰੇ ਮਿੱਤਰ ਨੇ ਜੀ ਆਪਣੇ ਸਰਪੰਚ ਜੀ, ਇਹ ਬੱਸ ਫੈਟ ਮਾਰ ਗਈ ਜੀ ਸਵੇਰੇ।
ਹਾਂਜੀ ਹਾਂਜੀ, ਬਸ ਬੱਸ ਫੇਟ ਮਾਰ ਗਈ।
ਬੱਸ ਬੱਸ ਇਹਨਾਂ ਨੇ ਕੱਟ ਮਾਰ ਕੇ ਚੱਲ ਗਈ ਜੀ ਡਰਾਈਵਰ ਨੂੰ ਤੇ ਇਹ ਸਹੀ ਗੱਲ ਜੀ।
ਹਾਂ,
ਇਹ ਇਹਨਾਂ ਦੀ ਤਾਂ ਲਿਮਿਟਿਡ ਸਪੀਡ ਹੈ ਜੀ।
ਤੁਸੀਂ ਆਪ ਥੋੜਾ ਕਹਿ ਦਿਓ ਤੁਸੀਂ ਉਸ ਹਿਸਾਬ ਦੇ ਨਾਲ।
ਕੋਈ ਨਹੀਂ ਕਹੇਗਾ ਕਹਿ ਦਿੰਦਾ।
ਲੇਕਿਨ ਇਹ ਟਿੱਪਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਕਿ ਜੋ ਇਸ ਸਮੇਂ ਡਿੱਗਿਆ ਹੋਇਆ ਵਾ, ਕਿ ਬੱਸ ਜਿਹੜੀ ਹੈ ਫੇਂਟ ਮਾਰ ਗਈ, ਲੇਕਿਨ ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਲੇਕਿਨ ਇਹ ਤਸਵੀਰ ਹੈ ਜੋ ਦਿਖਾਈ ਜਾ ਰਹੀ ਹੈ ਤੁਹਾਨੂੰ ਕਿ ਇਹਨੂੰ ਜਿਹੜਾ ਸਹੀ ਕੀਤਾ ਜਾ ਰਿਹਾ ਵਾ, ਇਹਨੂੰ ਖੜਾ ਕਰਨ ਜਾਇਆ ਜਾਏਗਾ। ਲੇਕਿਨ ਉਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ। ਤੇ ਡਰਾਈਵਰ ਹੀ ਹੋ, ਹੋਇਆ ਕੀ ਸੀਗਾ, ਕੌਣ?
ਇਹ ਭਾਜੀ, ਮੈਂ ਆ ਰਿਹਾ ਸੀ ਸਵੇਰੇ ਫਿਲੌਰ ਵੱਲ ਤੋਂ।
ਹਾਂਜੀ,
ਜਦੋਂ ਮੈਂ ਇੱਥੇ ਆਇਆ ਨਾ, ਮੈਂ ਇੱਧਰ ਕੱਟ ਤੋਂ ਮੁੜਨਾ ਸੀ ਤੇ ਬੱਸ ਵਾਲਾ ਡਰਾਈਵਰ ਸਾਈਡ ਤੋਂ ਆ ਕੇ ਨਾ ਮੇਰੀ ਸਾਈਡ ਦਬਾ ਗਿਆ।
ਸਾਈਡ ਦਬਾ ਗਿਆ,
ਹਾਂਜੀ, ਮੈਂ ਆਪਣੀ ਬਚਾਅ ਕਰਨ ਲਈ ਗੱਡੀ ਕਨੈਕਟ ਸਾਈਡ ਕੱਟੀ, ਗੱਡੀ ਪਾਸ ਮੁੜ ਕੇ ਕੰਟਰੋਲ ਨਹੀਂ ਨਹੀਂ ਬਚਾ ਆਈ।
ਤੁਹਾਡੇ ਤਾਂ ਨਹੀਂ ਲੱਗੀ? ਮਤਲਬ ਤੇਜ਼ ਤੇਜ਼ ਸੀਗੀ ਬੱਸ, ਸਵਾਰੀਆਂ ਪਿੱਛੇ ਰੋਕੀਆਂ ਸੀਗੀਆਂ, ਸਵਾਰੀ ਪਿੱਛੇ ਉਹਨੇ ਕੀਤਾ ਸਾਰਾ, ਤੁਹਾਡੇ ਤਾਂ ਨਹੀਂ ਲੱਗੀ?
ਬੱਸ ਤੇਜ਼ ਸੀ, ਡਬਲ ਸੀਟਰ ਸੀ। ਹਾਂਜੀ, ਡਬਲ ਸੀਟਰ ਸੀ। ਹਾਂਜੀ ਹਾਂਜੀ, ਸਵਾਰੀ ਪਿੱਛੇ ਕੀਤਾ ਜੀ। ਨਹੀਂ ਨਹੀਂ, ਬਚਾ ਜੀ।
ਕਾਫੀ ਨੁਕਸਾਨ ਹੋ ਗਿਆ ਟਿੱਪਰ ਦਾ ਤਾਂ।
ਕਾਫੀ ਨੁਕਸਾਨ ਹੈ ਜੀ, ਕਾਫੀ ਨੁਕਸਾਨ ਹੈਗਾ ਜੀ।
ਹੈਂ ਕਿ ਬੱਸਾਂ ਵਾਲਿਆਂ ਨੂੰ ਕਿਹੜੀ ਜਲਦੀ ਹੁੰਦੀ ਹੈ ਕਿ ਬੰਦੇ ਦੀ ਪਰਵਾਹ ਨਹੀਂ ਕਰਨੀ?
ਆਪਣੀਆਂ ਸਵਾਰੀਆਂ ਚੱਕਣੀਆਂ ਹੁੰਦੀਆਂ ਜੀ, ਲੋਕਾਂ ਤੋਂ ਪਹਿਲਾਂ ਟਾਈਮ ਕਰਨ ਲਾਉਣਾ ਹੁੰਦਾ ਇਹਨਾਂ ਨੇ।
ਹੂੰ
ਬਾਕੀ ਇਹਨਾਂ ਨੂੰ ਆਪ ਨਹੀਂ, ਸਟੋਨ ਇਹ ਸੀਗਾ ਚਾਲੀ ਐਮ ਐਮ, ਚਾਲੀ ਐਮ ਐਮ ਸਟੋਨ ਸੀਗਾ ਜੀ।
ਕਰਸ਼ਰ ਲੈ ਕੇ ਕਰਸ਼ਰ ਲੈ ਕੇ ਆ ਰਹੇ ਸੀ। ਹਾਂਜੀ ਬਿਲਕੁਲ, ਇਹ ਤਸਵੀਰ ਹੈ ਜੋ ਡਰਾਈਵਰ ਹੈ ਇਹਨੇ ਦੱਸਿਆ ਕਿ ਬੱਸ ਜਿਹੜੀ ਫੇਟ ਮਾਰ ਗਈ ਸੀਗੀ, ਕਿ ਫੇਟ ਮਾਰਨ ਤੋਂ ਬਾਅਦ ਜਿਹੜਾ ਸਾਈਡ ਕੰਡਕਟਰ ਸਾਈਡ ਕੱਢਿਆ ਤੇ ਉਸ ਤੋਂ ਬਾਅਦ ਇਹ ਟਿੱਪਰ ਜਿਹੜਾ ਰੋਡ ਦੇ ਉੱਤੇ ਆ ਕੇ ਡਿੱਗ ਗਿਆ।
ਜੀ।
ਕਿ ਉਸ ਤੋਂ ਬਾਅਦ ਸ਼ੁਕਰ ਕਰੋ ਕਿ ਮਾਲਕ ਦਾ ਇੰਨਾ ਸ਼ੁਕਰ ਹੈ ਕਿ ਡਰਾਈਵਰ ਦੇ ਜਿਹੜੀ ਹੈ ਚੋਟ ਨਹੀਂ ਲੱਗੀ। ਲੇਕਿਨ Ludhiana ਸ਼ਹਿਰ ਦੇ ਹਾਲਾਤ ਨੇ, ਲੇਕਿਨ National Highway Authority of India ਵਾਲੇ ਵੀ ਆ ਰਹੇ ਨੇ। ਤਸਵੀਰ ਦਿਖਾ ਰਹੇ ਹਾਂ, ਰੋਡ ਕਲੀਅਰ ਕਰਾ ਰਹੇ ਨੇ National Highway Authority of India ਜੋ ਹੈਗੇ ਨੇ ਦੀਪਕ ਸ਼ਰਮਾ। ਉਹ ਰੋਡ ਜਿਹੜੀ ਹੈ ਜਾਮ ਸੀਗੀ, ਜਿਹੜੀ ਕ੍ਰਸ਼ਰ ਡਿੱਗ ਗਿਆ ਸੀਗਾ, ਉਸ ਤੋਂ ਬਾਅਦ ਅ, ਜਿਹੜਾ ਅ, ਪਲਟਿਆ ਸੀ। ਆਓਗੇ ਦੀਪਕ ਜੀ, ਇੱਧਰ ਆਓ। ਲੇਕਿਨ ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਸ਼ੂਸ਼ੇ ਵੀ ਭੰਨੇ ਹੋਏ ਨੇ, ਇੱਧਰ ਹੀ ਆ ਜਾ। ਲੇਕਿਨ ਇਹ ਤਸਵੀਰ ਹੈ, ਸ਼ੀਸ਼ੇ ਭੰਨੇ ਹੋਏ ਨੇ। ਦੀਪਕ ਜੀ, ਕਿੰਨੀ ਦੇਰ ਤੱਕ ਰੋਡ ਸਾਫ਼ ਕਰ ਦਿੱਤੀ ਜਾਊਗੀ?
ਬਸ ਆ ਲੱਗੇ ਹੋਏ ਆ ਭਾਜੀ, ਸਵੇਰ ਦੇ ਲੱਗੇ ਆ।
ਹਾਂ
ਆ ਜੇਸੀਬੀ ਦੇਖ ਲਓ, ਸਾਰਾ ਕਲੀਅਰ ਆ। ਬਾਕੀ ਮੈਨੂੰ ਤਾਂ ਟ੍ਰੈਫਿਕ ਦੀ ਪਰੇਸ਼ਾਨੀ ਹੁੰਦੀ ਆ, ਹੋਰ ਤਾਂ ਕੋਈ ਨਹੀਂ ਆ।
ਹੂੰ ਹੂੰ ਹੂੰ
ਟ੍ਰੈਫਿਕ ਦੇਖ ਕੇ ਆਪਾਂ ਚੱਲਣਾ ਆ, ਠੀਕ ਹੈ ਨਾ? ਬਸ ਆ ਹੋ ਜਾਣਾ, ਬਸ ਦਸ ਪੰਦਰਾਂ ਮਿੰਟ ਹੋਰ ਆ। ਤੁਹਾਨੂੰ ਪਤਾ ਤਾਂ ਵਿਸ਼ਾਲ ਜੀ, ਮੇਰਾ ਕੰਮ ਫਾਸਟ ਫਾਸਟ ਹੁੰਦਾ ਆ।
ਬਿਲਕੁਲ, ਇਹ ਉਹ ਕਾਬਿਲ ਅਫਸਰ ਹੈ National Highway Authority of India. ਜਦੋਂ ਸੂਚਨਾ ਮਿਲਦੀ ਨਾਲੇ ਪਹੁੰਚਦੇ ਨੇ, ਉਸ ਤੋਂ ਬਾਅਦ ਤੁਰੰਤ ਜਿਹੜੀ ਹੈ ਰੋਡ ਸਾਫ਼ ਕਰਾਉਂਦੇ। ਟ੍ਰੈਫਿਕ ਨੂੰ ਪਹਿਲੇ ਸੁਚਾਰੂ ਰੂਪ ਤੋਂ ਚਲਾਉਣ ਦਾ ਨਾ ਮਕਸਦ ਹੁੰਦਾ ਕਿ ਟ੍ਰੈਫਿਕ ਜਿਹੜੀ ਹੈ ਨਾ ਰੁਕੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.